ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੱਬੂ ਖੋਸਾ, ਆਪਣੇ ਨਾਲ ਹੈਗੇ ਆ ਐਡਵੋਕੇਟ ਕਰਨ ਭੁੱਟੀਵਾਲਾ। ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਜਿੰਨੇ Daily Dose ਪੰਜਾਬੀ ਦੇਖ ਰਹੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੁੱਟੀਵਾਲਾ ਸਾਹਿਬ ਦੇ ਨਾਲ ਆਪਾਂ ਕਿਉਂ ਬੈਠੇ ਆ, ਇਹ ਬਹੁਤ ਹੀ ਇੱਕ ਗੰਭੀਰ ਮਸਲਾ ਹੈਗਾ ਜਿਹੜੀ ਸਾਡੇ ਆਮ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਸਮਝ ਨਹੀਂ ਹੈਗੀ ਕਿ ਉਹਨਾਂ ਦੀਆਂ ਜ਼ਮੀਨਾਂ ਕਿਸ ਤਰ੍ਹਾਂ ਖੋਹਣ ਦੀ ਪਲੈਨਿੰਗ ਚੱਲ ਰਹੀ ਆ। ਆ ਮੈਂ ਤੁਹਾਨੂੰ ਇੱਕ ਆਡੀਓ ਸੁਣਾਉਂਗਾ, ਇੱਕ ਚੈਨਲ ਦੀ ਹੈਗੀ ਆ, ਪੰਜਾਬੀ ਲੋਕ ਚੈਨਲ ਦੀ। ਆਪਾਂ ਉਹਨਾਂ ਤੋਂ ਧੰਨਵਾਦ ਸਹਿਤ ਵੀਡੀਓ ਲਈ ਆ, ਸੁਣਿਓ। ਇਹ ਇੱਕ ਪਿੰਡ ਮੱਲੇਵਾਲਾ ਜਿੱਥੇ ਇਹ ਮਸਲਾ ਬਣਿਆ, ਤੇ ਜਿਵੇਂ ਅਸੀਂ ਦਿੱਲੀ ਪਹਿਲਾਂ ਗਏ ਸੀ ਕਿ ਸਾਡੀਆਂ ਜ਼ਮੀਨਾਂ ਨਾ ਖੋਹੋ, ਤਾਂ ਉਹ ਕੁਝ ਜਥੇਬੰਦੀਆਂ ਪਿਛਲੇ ਦਿਨੀ ਚੰਡੀਗੜ੍ਹ ਗਈਆਂ ਕਿ ਸਾਡੀਆਂ ਜ਼ਮੀਨਾਂ ਖੋਹ ਲਓ, ਤੇ ਉਹਨਾਂ ਦੇ ਮਗਰ ਜਾਣ ਵਾਲੇ ਕਿਸਾਨਾਂ ਤੇ ਮੈਂ ਖੁਦ ਹੈਰਾਨ ਸੀ ਕਿ ਐਡੇ ਐਡੇ ਵੱਡੇ ਜੌਂਡੀਅਰ ਟਰੈਕਟਰ ਤੇ ਹੋਰ ਚੀਜ਼ਾਂ ਲੈ ਕੇ ਜਿਹੜੇ ਪਹੁੰਚੇ ਹੋਏ ਸੀ ਕਿ ਸਾਡੀਆਂ ਜ਼ਮੀਨਾਂ ਖੋਹ ਲਓ। ਹੁਣ ਉਦੋਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਉਹਦੇ 'ਚ ਪਹਿਲੀ ਮੰਗ ਜਿਹੜੀ ਸੀ ਇਹ ਸੀ ਵਿੱਚ ਇੱਕ ਕਿ ਜਿਹੜੀ ਲੈਂਡ ਸੀਲਿੰਗ ਐਕਟ ਆ ਉਹਨੂੰ ਸਾਢੇ ਸਤਾਰਾਂ ਕਿੱਲੇ ਤੋਂ ਘਟਾ ਕੇ ਦਸ ਕਰ ਦਿਓ। ਆਪਾਂ ਦਸ ਤੇ ਵੀ ਹੈਰਾਨ ਹੋਏ ਸੀ ਕਿ ਯਾਰ ਇਹ ਕੀ ਹੋਣ ਜਾ ਰਿਹਾ, ਲੋਕਾਂ ਨੂੰ ਸਮਝ ਕਿਉਂ ਨਹੀਂ। ਪਰ ਉਸ ਤੋਂ ਬਾਅਦ ਉਹਨਾਂ ਦੇ ਇੱਕ ਸੀਨੀਅਰ ਆਗੂ ਝੰਡਾ ਸਿੰਘ ਜੇਠੂਕੇ ਦਾ ਬਿਆਨ ਆਉਂਦਾ ਹੈ ਕਿ ਸਾਰਿਆਂ ਨੂੰ ਜ਼ਮੀਨ ਵੰਡ ਕੇ ਦਿੱਤੀ ਜਾਵੇ ਤਾਂ ਸਾਢੇ ਤਿੰਨ ਤਿੰਨ ਪੌਣੇ ਤਿੰਨ ਤਿੰਨ ਕਿੱਲੇ ਸਾਰਿਆਂ ਨੂੰ ਆਉਣਗੇ, ਹਨਾ। ਤਾਂ ਆਪਾਂ ਲੰਬੀ ਨਹੀਂ ਗੱਲ ਕਰਦੇ, ਆਪਾਂ ਭੁੱਟੀਵਾਲਾ ਸਾਹਿਬ ਨੂੰ ਪੁੱਛਦੇ ਹਾਂ ਵੀ ਐਡਵੋਕੇਟ ਸਾਹਿਬ ਇਹ ਜ਼ਰੂਰ ਦੱਸਿਓ ਵੀ ਇਹਦੀ ਇਹ ਜੜ ਕਿੱਥੋਂ ਲੱਗੀ ਤੇ ਅਸਲ ਇਹਦੇ ਪਿੱਛੇ ਸੋਚ ਕੀ ਆ।
ਵੇਖੋ ਜੀ ਬੱਬੂ ਖੋਸਾ ਜੀ, ਗੱਲ ਐ ਆ ਵੀ ਇਹ ਜਿੰਨੇ ਮਤਲਬ ਕਿ ਜਿੰਨੇ ਕਾਮਰੇਡ ਹੈਗੇ ਆ ਤੇ ਇਹਨਾਂ ਜਿੰਨੇ ਕਾਰਪੋਰੇਟ ਹੈਗੇ ਆ, ਇਹ ਸਾਰਿਆਂ ਦੀ ਮਾਂ ਇੱਕੋ ਹੀ ਹੈ। ਇਹ ਬੜੇ ਸ਼ਾਤਰਾਨਾ ਢੰਗ ਦੇ ਨਾਲ ਜੋ ਕਾਰਪੋਰੇਟਸ ਚਾਹੁੰਦੇ ਆ ਨਾ, ਉਹਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਾਉਣ ਵਾਸਤੇ ਕਾਮਰੇਡ ਹੈਗੇ ਆ ਸਾਰੇ।
ਹੂੰ
ਕਾਰਪੋਰੇਟ ਵੀ ਚਾਹੁੰਦੇ ਆ ਵੀ ਕਿਸਾਨ ਆ ਜਿਹੜੇ ਅਸਲੀ ਕਿਸਾਨ ਆ ਉਹ ਜ਼ਮੀਨ ਦੇ ਵਿੱਚੋਂ ਖਾਲੀ ਹੋ ਜਾਣ, ਤੇ ਕਾਮਰੇਡ ਵੀ ਚਾਹੁੰਦੇ ਆ ਵੀ ਜਿੰਨੇ ਕਿਸਾਨ ਆ ਇਹਨਾਂ ਤੋਂ ਜ਼ਮੀਨ ਕਿਸੇ ਤਰੀਕੇ ਨਾਲ ਖੋਹੀ ਜਾਵੇ, ਫਿਰ ਇਹਨਾਂ ਮਜ਼ਦੂਰ ਬਣਨ ਤੇ ਫਿਰ ਅਸੀਂ ਲਾਲ ਝੰਡਾ ਚੱਕ ਕੇ ਤੇ ਆਪਦਾ ਜਿਹੜਾ ਕਾਮਰੇਡੀ ਰਾਜ ਆ ਉਹ ਲਾਗੂ ਕਰਕੇ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਇਹਨਾਂ ਨੂੰ ਮੂਰਖ ਬਣਾ ਕੇ ਤੇ ਲਾਗੂ ਕੀਤਾ ਜਾਵੇ।
ਹੂੰ
ਉਹ ਸਾਰਾ ਕੁਝ ਮਤਲਬ ਕਿ ਏਜੰਡੇ ਤਹਿਤ ਇਹ ਚੱਲ ਰਿਹਾ, ਉਹ ਉਸੇ ਦੀ ਇਵਜ ਦੇ ਵਿੱਚ ਆ।
ਇਹ ਉਹੀ
ਤੁਸੀਂ ਸੁਣਿਆ ਹੋਊਗਾ ਝੰਡਾ ਸਿੰਘ ਦਾ ਬਿਆਨ ਕਿ ਸਾਰਿਆਂ ਨੂੰ ਇੱਕੋ ਜਿਹੀ ਵੰਡ ਕੀਤੀ ਜਾਵੇ, ਪੌਣੇ ਤਿੰਨ ਤਿੰਨ ਕਿੱਲੇ ਆਉਂਦੀ ਆ ਪੰਜਾਬ ਦੇ ਵਿੱਚ ਤੇ ਭਾਰਤ ਪੱਧਰ ਤੇ ਪੰਜ ਪੰਜ ਕਿੱਲੇ ਆਉਂਦੀ ਆ।
ਹੂੰ
ਉਹ ਸਾਰਾ ਕੁਝ ਇਹ ਪਲੈਨਿੰਗ ਦੇ ਤਹਿਤ ਹੋ ਰਿਹਾ।
ਮੈਂ ਉਹੀ ਗੱਲ ਕਰਦਾ ਸੀ ਨਾ ਵੀ ਜਿਹੜੇ ਜ਼ਿਮੀਂਦਾਰ ਸਾਡੇ ਹੈਗੇ ਆ, ਚਾਹੇ ਪੰਦਰਾਂ ਕਿੱਲੇ ਵਾਲਾ ਜਾਂ ਵੀਹ ਵਾਲਾ ਚਾਹੇ ਪੰਜਾਹ ਵਾਲਾ, ਹਰੇਕ ਇਸ ਦੌੜ 'ਚ ਆ। ਪਹਿਲੀ ਗੱਲ ਤਾਂ ਬੱਚਾ ਹੀ ਹਰੇਕ ਦੇ ਇੱਕ ਇੱਕ ਆ ਮੋਸਟਲੀ, ਤਾਂ ਉਹ ਜਿਹੜਾ ਬਾਹਰ ਆ, ਠੀਕ ਆ।
ਹੂੰ ਹੂੰ
ਫਿਰ ਇਹ ਜਥੇਬੰਦੀਆਂ ਨੇ ਉਹੀ ਗੱਲ ਆ ਨਾ ਵੀ ਮਜ਼ਦੂਰਾਂ ਦੇ ਉੱਪਰ ਜਿਹੜੀ ਰੱਖ ਲਈ, ਤੇ ਜਿਹੜਾ ਇਹ ਪਿੰਡ ਦੇ ਵਿੱਚ ਹੋਇਆ ਕੱਲ, ਇਹਨੂੰ ਮਜ਼ਦੂਰ ਵਰਸਸ ਕਿਸਾਨ ਨਹੀਂ ਸੀਗਾ, ਇਹ ਸੀਗਾ ਜ਼ਿਮੀਂਦਾਰ ਵਰਸਸ ਇਹਨਾਂ ਨੇ ਜਿਹੜਾ ਅਖੌਤੀ ਦਲਿਤ ਸ਼ਬਦ ਆਪਣੀ ਸਿੱਖੀ ਤਾਂ ਹੈ ਨਹੀਂ ਪਰ ਇਹ ਵਰਤਦੇ ਆ ਨਾ। ਤਾਂ ਇਹ ਦੋ ਧਿਰਾਂ ਦੀ ਫਿਰਕਾ ਪ੍ਰਸਤੀ ਪਿੰਡਾਂ 'ਚ ਆ ਗਈ।
ਹੂੰ
ਫਿਰਕਾ ਪ੍ਰਸਤੀ ਤੁਹਾਨੂੰ ਪਤਾ ਹੀ ਹੈ ਕਿਹੜੀ ਪਾਰਟੀ ਕਰਵਾਉਂਦੀ ਹੈ ਨਾ, ਤੇ ਇਹ ਫਿਰ ਉਹੀ ਹੈ ਨਾ ਵੀ ਉਹਨਾਂ ਦੇ ਇਸ਼ਾਰਿਆਂ ਤੇ, ਜਿਵੇਂ ਪਿਛਲੇ ਇਲੈਕਸ਼ਨ ਤੋਂ ਪਹਿਲਾਂ ਵੀ ਕੁਝ ਪਿੰਡਾਂ ਦੇ ਵਿੱਚ ਇਹ ਚੀਜ਼ ਚੱਲੀ ਸੀਗੀ ਫਿਰਕਾ ਪ੍ਰਸਤੀ ਵਾਲੀ, ਵੀ ਜੀ ਮਾਲਕਾ ਕੈਨੇਡਾ ਅਮਰੀਕਾ ਬੈਠਾ, ਇੱਥੇ ਜਦੋਂ ਝੰਡੇ ਚੱਕ ਲਏ ਜ਼ਮੀਨਾਂ।
ਹੂੰ ਹੂੰ ਹੂੰ
ਆਪਾਂ ਨੂੰ ਇੱਕ ਬਜ਼ੁਰਗ ਨੇ ਦਿੱਲੀ ਗਿਆ ਸੀਗਾ ਵੀ ਇੱਕ ਦਿਨ ਖੋਹਣਗੇ, ਤੇ ਹੁਣ ਉਹ ਜਿਵੇਂ ਕਹਿੰਦੇ ਹਿੱਕ ਤੇ ਗੋਡਾ ਰੱਖ ਕੇ ਹਨਾ, ਤੇ ਉਹ ਖੋਹਣ ਦੇ ਰਾਹ ਤੁਰ ਪਏ।
ਹੂੰ ਹੂੰ ਹਾਂਜੀ ਹਾਂਜੀ, ਇਹ ਉਕਸਾਇਆ ਜਾ ਰਿਹਾ ਬੱਬੂ ਜੀ। ਇਹ ਮਜ਼ਦੂਰ ਵਿਚਾਰੇ ਸਾਡੇ ਕੋਈ ਵਿਤਕਰਾ ਨਹੀਂ ਹੈ, ਨੌ ਮਾਸ ਦਾ ਰਿਸ਼ਤਾ ਅੱਜ ਦਾ ਨਹੀਂ ਆ, ਕਈ ਪੁਸ਼ਤਾਂ ਤੋਂ ਲੈ ਕੇ ਜਿਹੜੇ ਮਜ਼ਦੂਰ ਪਰਿਵਾਰ ਆ ਜਾਂ ਹੋਰ ਜਾਤੀਆਂ, ਉਹਨਾਂ ਦਾ ਕਿਸਾਨਾਂ ਨਾਲ ਇੱਕ ਮਤਲਬ ਕਿ ਨੌ ਮਾਸ ਦਾ ਰਿਸ਼ਤਾ ਪੱਕਾ ਬਣਿਆ ਹੋਇਆ ਸੀ। ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਲੈ ਕੇ ਆਰਥਿਕ ਪੱਖ ਤੇ ਕੰਮ ਧੰਦਿਆਂ ਦੇ ਵਿੱਚ ਹਮੇਸ਼ਾ, ਈਵਨ ਕਿ ਲੜਾਈ ਝਗੜਿਆਂ 'ਚ ਵੀ ਕਿਸਾਨ ਦੇ ਨਾਲ ਮਜ਼ਦੂਰ ਦੇ, ਮਜ਼ਦੂਰ ਦੇ ਨਾਲ ਕਿਸਾਨ ਖੜਦਾ ਰਿਹਾ, ਪੱਕੀ ਆ।
ਹੂੰ ਆਮ ਹੀ ਆਪਣੇ ਕਹਿੰਦੇ ਹੁੰਦੇ ਸੀ ਵੀ ਜੇ ਕੋਈ ਕਤਲ ਵੀ ਕਤਲ ਵੀ ਹੁੰਦਾ ਤਾਂ ਤਾਂ ਵੀ ਦੋਵੇਂ ਹੁੰਦੇ ਸੀ,
ਪਰ ਇਹ ਨਾ ਜ਼ਹਿਰ, ਹਾਂ ਹਾਂ, ਇਹ ਜ਼ਹਿਰ ਘੋਲਿਆ ਜਾ ਰਿਹਾ ਕਾਮਰੇਡਾਂ ਤੇ ਘੋਲਿਆ ਜਾ ਰਿਹਾ, ਸਾਰੀ ਜਿਹੜੀ ਸਿਨੈਰੀਓ ਇਹ ਹੋ ਰਿਹਾ।
ਮਗਰ ਉਹੀ ਧਿਰ ਜਿਹੜੀ ਆਪਾਂ ਕਹਿੰਦੇ ਆ।
ਹਾਂ, ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਇਹ ਕਾਰਪੋਰੇਟ ਤੇ ਇੱਕੋ ਆ। ਇਹ ਕਿਉਂ ਹੋਇਆ? ਪਹਿਲੀ ਵਾਰ ਜਦੋਂ ਮਤਲਬ ਕਿ ਪਹਿਲਾਂ ਸਿਰਫ ਸੁਣਦੇ ਸੁਣਦੇ ਸੀਗੇ, ਬਾਅਦ ਚੋਂ ਬਹੁਤ ਸਾਰੇ ਅਥੈਂਟਿਕ ਪ੍ਰੂਫ ਆਪਣੇ ਹੱਥ ਲੱਗੇ।
ਹੂੰ
ਹੁਣ ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦੇਹਾਂ ਕਿ ਜਦੋਂ ਕਿਸਾਨ ਮੋਰਚਾ ਦਿੱਲੀ ਚੱਲ ਰਿਹਾ ਸੀ ਤਾਂ ਉੱਥੇ ਬੰਗਾਲ ਦਾ ਇਲੈਕਸ਼ਨ ਆ ਗਿਆ, ਤਾਂ ਬੰਗਾਲ ਦੇ ਵਿੱਚ ਯਾਨੀ ਕਿ ਸਾਨੂੰ ਜਾਣ ਦਾ ਉੱਥੇ ਮੌਕਾ ਮਿਲਿਆ, ਸਾਡੇ ਆਗੂ ਗਏ।
ਹੂੰ ਮੌਕਾ ਮਿਲਿਆ। ਹੂੰ
ਤਾਂ ਉੱਥੇ ਤੁਸੀਂ ਦੇਖੋਗੇ ਕਿ ਪਿੱਛੇ ਪਿਛਲੇ ਸਮੇਂ ਦੇ ਵਿੱਚ ਪੱਚੀ ਸਾਲ ਕਾਮਰੇਡਾਂ ਦਾ ਰਾਜ ਰਿਹਾ। ਤਾਂ ਐਤਕੀ ਜਿਹੜਾ ਕੀ ਹੋਇਆ ਕਿ ਕਾਮਰੇਡਾਂ ਦੀ ਵੋਟ ਇੱਕ ਫਿਕਸ ਵੋਟ ਪਰਸੈਂਟੇਜ ਆ ਉਹਨਾਂ ਕੋਲੇ, ਪੱਕੀ ਵੋਟ ਬੈਂਕ ਹੈਗੀ ਆ ਪੱਕਾ। ਜੇ ਆਪਾਂ ਕਹਿ ਦਈਏ ਵੀ ਪੰਜਾਬ 'ਚ ਤਾਂ ਚਲੋ ਇਹਨਾਂ ਦਾ ਪੈਰ ਨਹੀਂ ਲੱਗੇ, ਪਰ ਉੱਥੇ ਵੋਟ ਬੈਂਕ ਪੱਕਾ।
ਉਹ ਐਤਕੀ ਭਾਜਪਾ ਨੂੰ ਗਈ,
ਹਾਂ, ਉਹ ਵੋਟ ਭਾਜਪਾ ਨੂੰ ਸ਼ਿਫਟ ਹੋਇਆ ਸਾਰਾ। ਤੇ ਸਲੋਗਨ ਸਲੋ ਸਭ ਤੋਂ ਇੰਪੋਰਟੈਂਟ ਗੱਲ ਆ, ਔਨ ਰਿਕਾਰਡ ਆ, ਟੀਵੀ ਚੈਨਲਾਂ ਤੇ ਵੀ ਚੱਲਿਆ ਸੀ, ਆਪਦੇ ਕੰਨੀ ਵੀ ਸੁਣਿਆ ਕਿ ਕਾਮਰੇਡ ਇਹ ਸਲੋਗਨ ਦੇ ਰਹੇ ਸੀ ਕਿ ਪਹਿਲੇ ਰਾਮ ਫਿਰ ਵਾਮ।
ਤਾਂ ਹੀ ਭਾਜਪਾ ਇੰਨੀਆਂ ਸੀਟਾਂ ਲੈ ਗਈ। ਹੂੰ ਵਾਮਪੰਥੀ ਜਿਵੇਂ ਵਾਮ ਕਹਿੰਦੇ ਹਨ।
ਹੁਣ ਜਿਹੜੇ ਲੈਫਟਿਸਟ ਆ ਨਾ, ਜੋ ਲੈਫਟਿਸਟ ਆ ਜਾਂ ਖੱਬੇ ਪੱਖੀ ਜਿਹਨੂੰ ਕਹਿ ਦਿੰਦੇ ਆ ਜਾਂ ਆਪਾਂ ਕਾਮਰੇਡ ਕਹਿ ਦਿੰਦੇ ਆ, ਤਾਂ ਇਹਨਾਂ ਨੂੰ ਆਪਾਂ ਹਿੰਦੀ ਤੇ ਪੰਜਾਬੀ ਚ ਵਾਮਪੰਥੀ ਕਹਿੰਦੇ ਆ, ਵਾਮ।
ਹੂੰ ਵਾਮਪੰਥੀ ਕਹਿੰਦੇ ਬਿਲਕੁਲ, ਵੀ ਪਹਿਲਾਂ ਰਾਮ ਫਿਰ ਵਾਮ।
ਤਾਂ ਉਹ ਸਲੋਗਨ ਆ ਰਿਹਾ ਸੀ ਕਿ ਪਹਿਲੇ ਰਾਮ ਫਿਰ ਵਾਮ। ਤਾਂ ਉਥੋਂ ਗੱਲਾਂ ਵੀ ਕਲੀਅਰ ਹੁੰਦੀਆਂ ਬਾਕੀ ਜੇ ਦੇਖਿਆ ਜਾਵੇ ਤਾਂ ਬੜੇ ਸ਼ਾਤਰਾਨਾ, ਜਿਵੇਂ ਹੁਣ ਕਿਸਾਨਾਂ ਨੂੰ ਫਸਲਾਂ ਦੇ ਭਾਅ ਤੇ ਐਜੀਟੇਸ਼ਨ ਕਰਦੀਆਂ ਜਥੇਬੰਦੀਆਂ, ਤਾਂ ਤੁਸੀਂ ਦੇਖੋਗੇ ਕਿ ਕਾਮਰੇਡ ਇਹਦੇ ਤੇ ਬਿਲਕੁਲ ਸਾਇਲੈਂਟ ਹੈ ਹੁਣ ਤੱਕ ਦੇ ਰਿਕਾਰਡ ਦੇਖੋ।
ਹੂੰ
ਆ ਇੱਕ ਦੋ ਸਾਲਾਂ 'ਚ ਤਾਂ ਭਾਵੇਂ ਇਹਨਾਂ ਨੇ ਕੋਈ ਮੈਮੋਰੈਂਡਮ ਦਿੱਤਾ ਹੋਵੇ, ਪਰ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਇਹ ਕਿਸਾਨ ਜਥੇਬੰਦੀਆਂ ਇਹਨਾਂ ਦੀਆਂ ਹੋਂਦ ਚ ਆਈਆਂ ਲਾਲ ਝੰਡੇ ਵਾਲੀਆਂ, ਦੇਖੋ ਅਸਲ 'ਚ ਤਾਂ ਹੁਣ ਕਿੱਡੀ ਸਾਡੀ ਤਰਾਸਦੀ ਵਾਲੀ ਗੱਲ ਆ ਕਿ ਹੁਣ ਕਿਸਾਨ ਅੰਦੋਲਨ ਚੱਲਿਆ ਉੱਥੇ ਤੇ ਉਹਦਾ ਪਹਿਲਾ ਹੀ ਏਜੰਡਾ ਸੀ ਕਿ ਆਪਾਂ ਇਹਨੂੰ ਗੈਰ ਜਥੇਬੰਦਕ, ਗੈਰ ਰਾਜਨੀਤਿਕ ਰੱਖਣਾ, ਕਿਸੇ ਵੀ ਰਾਜਨੀਤਿਕ ਬੰਦੇ ਨੂੰ, ਪੋਲੀਟੀਕਲ ਆਗੂਆਂ ਨੂੰ ਉੱਤੇ ਚੜ੍ਹਨ ਨਹੀਂ ਦਿੱਤਾ।
ਸਵਾਮੀਨਾਥਨ ਵਾਲੇ ਹੂੰ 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 ਹੂੰ
ਤਾਂ ਤੁਸੀਂ ਦੇਖੋਗੇ ਕਿ ਅਸੀਂ ਚਲੋ ਇੱਕ ਮੋਰਚੇ ਦੀ ਏਕਤਾ ਨੂੰ ਰੱਖਣ ਦੇ ਮਾਰੇ ਅਸੀਂ ਚੁੱਪ ਕਰ ਗਏ, ਤੇ ਉਦੋਂ ਵੀ ਇਹਨਾਂ ਦੇ ਬਹੁਤ ਸਾਰੇ ਜਿਹੜੇ ਸਿਆਸੀ ਆਗੂ ਆ ਉੱਥੋਂ ਸਟੇਜਾਂ ਤੇ ਬੋਲਦੇ ਰਹੇ, ਜਦ ਕਿ ਹੋਰਾਂ ਪਾਰਟੀਆਂ ਦੇ ਇਹਨੂੰ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਹੂੰ
ਇਹਨਾਂ ਦੇ ਜਿਹੜੇ ਬਹੁਤ ਸਾਰੇ ਮਤਲਬ ਕਿ ਜਿਵੇਂ ਸੁਖਦਰਸ਼ਨ ਨੱਟ ਵਰਗੇ ਆ ਜਾਂ ਹੋਰ ਕਈ ਬੰਦੇ ਸੀਗੇ ਜਿਹੜੇ ਕਿ ਸਿੱਧੇ ਡਾਇਰੈਕਟਲੀ ਪੋਲੀਟੀਕਲ ਪਾਰਟੀਆਂ ਨਾਲ ਅਟੈਚਡ ਆ, ਉਹ ਉੱਥੇ ਸਟੇਜਾਂ ਤੋਂ ਬੋਲਦੇ ਰਹੇ।
ਤੇ
ਬੜੀ ਇਹਨਾਂ ਦੀ ਦੋਗਲੀ ਨੀਤੀ ਹੈ। ਤੇ ਜੋ ਮਤਲਬ ਕਿਸਾਨ ਪੱਖੀ ਕੋਈ ਵੀ ਗੱਲ ਹੈ, ਜਿਵੇਂ ਐਮ ਐਸ ਪੀ ਦੀ ਮੰਗ ਕਰਦੇ ਆ ਜਾਂ ਫਸਲਾਂ ਦੇ ਭਾਵਾਂ ਦੀ ਮੰਗ ਕਰਦੇ ਆ।
ਪਹਿ ਮੈਂ ਸੌਰੀ ਤੁਹਾਨੂੰ ਰੋਕਦਾ, ਪਹਿਲਾਂ ਇਹਨਾਂ ਨੇ ਕਦੇ ਸਵਾਮੀਨਾਥਨ ਸੀ ਟੂ ਪਲੱਸ ਪੰਜਾਹ ਪਰਸੈਂਟ ਵਾਲੀ ਜਿਹੜੀ ਆਪਾਂ ਗੱਲ ਕਰਦੇ ਵੀ ਉਹ ਉਹਦੀ ਕਦੇ ਗੱਲ ਨਹੀਂ ਕੀਤੀ ਸੀ। ਇਹ ਇਹ ਵਿਰੋਧ ਕਰਦੇ ਸੀ ਕਿ ਇਹ ਕਹਿੰਦੇ ਸੀਗੇ ਵੀ ਮਜ਼ਦੂਰ ਆ ਉਹ ਕਿਵੇਂ ਖਾਊਗਾ। ਹਾਲਾਂਕਿ ਆਪਾਂ ਇਹ ਕਹਿੰਦੇ ਸੀ ਕਿ ਜੇ ਮੰਨ ਲਓ ਫਸਲ ਦਾ ਫੁੱਲ ਭਾਅ ਮਿਲੂਗਾ, ਅੱਜ ਮਜ਼ਦੂਰ ਦੀ ਦਿਹਾੜੀ ਚਾਰ ਸੌ ਆ ਤਾਂ ਮਜ਼ਦੂਰ ਦੀ ਦਿਹਾੜੀ ਫਿਰ ਹਜ਼ਾਰ ਵੀ ਹੋ ਜੂ, ਕਿਉਂਕਿ ਜਿਹੜਾ ਉਹ ਲਾਗਤ ਵਾਲਾ ਫੋਰ ਲਾਗਤ ਲਾ ਕੇ ਹੀ ਮਿਲ ਜਾਂਦਾ ਸੀ ਨਾ ਫਸਲ ਦਾ ਭਾਅ, ਤੇ ਮਜ਼ਦੂਰ ਦੀ ਦਿਹਾੜੀ ਹੋ ਸਕਦਾ ਹਜ਼ਾਰ ਤੋਂ ਬਾਰਾਂ ਸੌ ਵੀ ਹੋ ਜਾਂਦੀ, ਪਰ ਇਹ ਰੋਕਦੇ ਰਹੇ।
ਹੂੰ ਹੂੰ
ਹੁਣ ਜਿੱਥੇ ਜ਼ਮੀਨਾਂ ਸੀਲਿੰਗ ਐਕਟ ਵਾਲੀ ਗੱਲ ਆ ਗਈ ਹੈ ਨਾ, ਵੀ ਇਹ ਕਹਿੰਦੇ ਵੀ ਜ਼ਮੀਨਾਂ ਖੋਹ ਉਹੀ, ਤੇ ਹੁਣ ਇਹ ਨਾਲ ਸਵਾਮੀਨਾਥਨ ਵਾਲਾ ਜਾਣੀ ਗੁੜ ਚ ਲਪੇਟ ਕੇ ਜ਼ਹਿਰ ਦੇਣ ਵਾਲੀ ਗੱਲ ਆ ਵੀ ਉਹ ਟਰੈਕਟਰ ਲੈ ਕੇ ਲੋਕ ਉੱਠ ਗਏ ਮਗਰ ਭਾਅ ਮਾਰੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅੱਖ ਤਾਂ ਤੁਹਾਡੀਆਂ ਜ਼ਮੀਨਾਂ ਤੇ ਆ।
ਦੇਖੋ ਜੀ, ਜਿਵੇਂ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਦੇਖੋ, ਜੋ ਵੱਡੇ ਅਦਾਰਿਆਂ ਦੀ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ, ਵਰਲਡ ਇਕਨੋਮਿਕ ਫੋਰਮ ਦੀ ਜਾਂ ਵੱਡੇ ਲੈਵਲ ਦੀਆਂ ਸੰਸਥਾਵਾਂ ਦੇ ਜੋ ਏਜੰਡੇ ਆ ਨਾ ਕਿ ਕਾਰਪੋਰੇਟ ਮਤਲਬ ਰਾਜ ਆਵੇ, ਕਿ ਕਿਸਾਨਾਂ ਜ਼ਮੀਨ ਤੋਂ ਵਿਹਲੇ ਕਰ ਦਿਓ ਤੁਸੀਂ। ਹੁਣ ਜੇ ਤੁਸੀਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਜੇ ਤੁਸੀਂ ਨੀਤੀ ਪੜ੍ਹੋ ਤਾਂ ਉਹਦੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਕਿਸੇ ਵੀ ਦੇਸ਼ ਦੀ ਯਾਨੀ ਕਿ ਜੋ ਪਾਪੂਲੇਸ਼ਨ ਹੈ ਕਿਸਾਨਾਂ ਦੀ, ਉਹ ਦਸ ਪਰਸੈਂਟ ਤੋਂ ਥੱਲੇ ਹੀ ਹੋਣੀ ਚਾਹੀਦੀ।
ਹੂੰ
ਹੁਣ ਜੇ ਆਪਾਂ ਜਦੋਂ ਇਹ ਨੀਤੀ ਦੇ ਉੱਤੇ ਪੈਕਟ ਤੇ ਸਾਈਨ ਕੀਤਾ ਉੱਨੀ ਸੌ ਇਕਾਨਵੇਂ, ਬਾਨਵੇਂ, ਚੁਰਾਨਵੇਂ ਦੌਰ ਦੇ ਵਿੱਚ, ਹਾਂ ਮਨਮੋਹਨ ਸਿੰਘ ਹਾਂ ਫਾਈਨੈਂਸ ਮਿਨਿਸਟਰ ਬਣੇ ਆ, ਤਾਂ ਉਦੋਂ ਸੱਠ ਪਰਸੈਂਟ ਤੋਂ ਜ਼ਿਆਦਾ ਲੋਕੀ ਡਾਇਰੈਕਟਲੀ ਇਨਡਾਇਰੈਕਟਲੀ ਖੇਤੀਬਾੜੀ ਸੈਕਟਰ 'ਚ ਇਨਵੋਲਵ ਸੀ।
ਜਦੋਂ ਮਨਮੋਹਨ ਸਿੰਘ ਹੁਣੀ ਆਏ ਮਿਨਿਸਟਰ ਸੀਗੇ, ਹਾਂ ਬਿਲਕੁਲ, ਓਕੇ,
ਤਾਂ ਉਹ ਵਰਲਡ ਡਬਲਯੂ ਟੀ ਓ ਦੀ ਨੀਤੀ ਕਹਿੰਦੀ ਹੈ ਕਿ ਤੁਸੀਂ ਇਹ ਪਾਪੂਲੇਸ਼ਨ ਨੂੰ ਘਟਾ ਕੇ ਦਸ ਪਰਸੈਂਟ ਤੋਂ ਥੱਲੇ ਲੈ ਕੇ ਆਉਣਾ ਜ਼ਰੂਰੀ ਹੈ।
ਹੂੰ ਹੂੰ
ਤਾਂ ਜੇ ਉਹਦੇ 'ਚ ਹੀ ਲਿਖਿਆ ਗਿਆ ਕਿ ਤੁਸੀਂ ਜਦੋਂ ਸਾਈਨ ਕਰਦੇ ਆ ਕਿ ਤੁਸੀਂ ਐਮ ਐਸ ਪੀ ਨਹੀਂ ਦੇਣੀ, ਐਮ ਐਸ ਪੀ ਤੋਂ ਬਾਹਰ ਨਿਕਲਣਾ, ਤੇ ਜਿਹੜੀ ਕਿਸਾਨੀ ਦੇ ਉੱਤੇ ਸਬਸਿਡੀ ਮਿਲਦੀ ਆ ਉਹ ਵੀ ਘਟਾ ਕੇ ਦਸ ਪਰਸੈਂਟ ਤੋਂ ਥੱਲੇ ਲੈ ਕੇ ਆਉਣੀ ਹੈ।
ਹਾਂ,
ਜੇ ਰੁਪਈਆ ਦੇ ਰਹੇ ਆ ਨਾ ਤਾਂ ਉਹ ਇਦੋਂ ਤੋਂ ਹਾਂ ਤੋਂ ਜਦੋਂ ਹਾਂ ਜਦੋਂ ਆਪਾਂ ਡਬਲਯੂ ਟੀ ਓ ਦੀ ਵਿਰੋਧ ਕਰਦੇ ਆ ਨਾ ਤਾਂ ਐਮ ਐਸ ਪੀ ਉਹਦੇ ਵਿਚਾਲੇ ਰੋੜਾ ਬਣਿਆ ਹੋਇਆ।
ਜਿਹੜੀ ਆਪਾਂ ਗੈਟ ਚੋਂ, ਇਸੇ ਕਰਕੇ ਗੈਟ ਚੋਂ ਨਿਕਲਣ ਦੀ ਗੱਲ ਹੋ ਰਹੀ। ਹਾਂ। ਹੂੰ।
ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਕਿ ਜਦੋਂ ਕਰੋਨਾ ਕਾਲ ਦੇ ਵਿੱਚ ਜੀ ਟਵੰਟੀ ਦਾ ਸਮਿਟ ਹੋਇਆ ਸੀਗਾ ਤਾਂ ਆਪਣੇ ਦੇਸ਼ ਦੇ ਮਤਲਬ ਕਿ ਇੱਕ ਚਿੱਠੀ ਭੇਜੀ ਸੀ, ਰੈਜ਼ੋਲੂਸ਼ਨ ਪਾ ਕੇ ਭੇਜਿਆ ਸੀਗਾ ਡਬਲਯੂ ਟੀ ਓ ਨੂੰ ਕਿ ਜਾਂ ਤਾਂ ਜਿਹੜਾ ਤੁਹਾਡਾ ਕਲੌਜ਼ ਆ ਐਗਰੀਮੈਂਟ ਔਨ ਐਗਰੀਕਲਚਰ ਹੈ ਡਬਲਯੂ ਟੀ ਓ ਦਾ, ਜਾਂ ਤਾਂ ਉਹਨੂੰ ਅਮੈਂਡ ਕਰੋ ਜਾਂ ਉਹਨੂੰ ਰਿਪੀਲ ਕਰੋ, ਕਿਉਂਕਿ ਉਹ ਰੋਕ ਰਿਹਾ ਐਮ ਐਸ ਪੀ ਦੇਣ ਤੋਂ।
ਹਾਂ ਬਿਲਕੁਲ। ਹੂੰ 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 ਹੂੰ
ਤਾਂ ਉਹ ਛਿਆਲੀ ਹੋਰ ਦੇਸ਼ਾਂ ਨੇ ਉਹਦੀ ਸਹਿਮਤੀ ਜਤਾਈ ਸੀ, ਸੰਤਾਲੀ ਦੇਸ਼ਾਂ ਦਾ ਰੈਜ਼ੋਲੂਸ਼ਨ ਸੀ, ਪਰ ਉਹ ਬਦਕਿਸਮਤੀ ਨਾਲ ਕਰੋਨਾ ਕਾਲ ਕਰਕੇ ਉਹਨੂੰ ਉਹ ਸਮਿਟ ਹੀ ਰੱਦ ਕਰ ਦਿੱਤਾ ਗਿਆ। ਹੁਣ ਮੈਂ ਜਿਹੜੀ ਮੇਨ ਜੜ ਦੇ ਵਿੱਚ ਆਉਣਾ ਗੱਲ ਦੀ ਦੇ ਕਿ ਜਿਹੜੀ ਐਮ ਐਸ ਪੀ ਹੈ ਨਾ ਉਹ ਡਬਲਯੂ ਟੀ ਓ ਦੀ ਨੀਤੀ ਦਾ ਫੁੱਲ ਸਿੱਧਾ ਵਿਰੋਧ ਕਰਦੀ ਹੈ।
ਹੂੰ
ਤਾਂ ਕਿਉਂ ਮੈਂ ਕਹਿ ਰਿਹਾ, ਆਪਦੀ ਗੱਲ ਨੂੰ ਮੈਂ ਜਸਟੀਫਾਈ ਕਰਦਾ ਕਿ ਕਾਮਰੇਡ ਤੇ ਕਾਰਪੋਰੇਟਾਂ ਦੀ ਮਾਂ ਕਿਉਂ ਮੈਂ ਕਹਿੰਦਾ ਇੱਕ ਹੈ, ਕਿਉਂਕਿ ਕਿਉਂਕਿ ਇਹ ਐਮ ਐਸ ਪੀ ਦੀ ਗੱਲ ਹੀ ਨਹੀਂ ਕਰਦੇ।
ਹੂੰ
ਹੁਣ ਤਾਈਂ ਇੱਕ ਵੀ ਐਜੀਟੇਸ਼ਨ, ਚਾਹੇ ਉਹ ਆਪਦੇ ਆਪ ਨੂੰ ਵੱਡੇ ਨਾਡੂ ਖਵਾ ਖਵਾਉਣ ਵਾਲੇ ਉਗਰਾਹਾਂ ਦੀ ਜਥੇਬੰਦੀ ਕਹਿ ਲਓ, ਇੱਕ ਵੀ ਔਨ ਰਿਕਾਰਡ ਲੈ ਆਉਣ ਇਹ ਜੋ ਫਸਲਾਂ ਦੀ ਮਤਲਬ ਕਿ ਭਾਅ ਨੂੰ ਲੈ ਕੇ, ਵਾਜਬ ਭਾਅ ਨੂੰ ਲੈ ਕੇ ਸੈਂਟਰ ਸਰਕਾਰ ਖਿਲਾਫ ਇਹਨਾਂ ਨੇ ਇਕੱਲਿਆਂ ਨੇ ਐਜੀਟੇਸ਼ਨ ਕੀਤਾ।
ਆ ਆ ਚੰਡੀਗੜ੍ਹ ਵਾਲੇ ਤੋਂ ਬਿਨਾਂ ਜਿਹੜਾ ਹੁਣ।
ਹਾਂ, ਘੱਟੋ ਘੱਟ ਇਹਨਾਂ ਨੂੰ ਘੱਟੋ ਘੱਟ ਮੈਂ ਬਾਹਲੇ ਗੱਲ ਕਰਾਂ ਪੰਦਰਾਂ ਵੀਹ ਸਾਲ ਹੋ ਗਏ ਉਹਨਾਂ ਨੂੰ ਮਤਲਬ ਕਿ ਜਥੇਬੰਦੀ ਉਗਰਾਹਾਂ ਨੂੰ ਹੋਂਦ ਚ ਆਈ ਨੂੰ, ਅੱਜ ਤੱਕ ਇੱਕ ਵੀ ਨਹੀਂ।
ਹੂੰ
ਉਹ ਤੁਸੀਂ ਦੇਖੋਗੇ ਬੜਾ ਸ਼ਾਤਰਾਨਾ ਢੰਗ ਦੇ ਨਾਲ ਜਿੱਥੇ ਕਿਸਾਨ ਮਜ਼ਦੂਰ ਦੇ ਵਿੱਚ ਪਾੜਾ ਪੈਂਦਾ ਉਹ ਉਹ ਜਿਹੇ ਮੁੱਦੇ ਆ, ਜਾਂ ਕਿਸੇ ਦੀ ਕੁੜੀ ਮਰ ਗਈ, ਮੁੰਡਾ ਮਰ ਗਿਆ, ਰੌਲੇ ਇਹੋ ਜਿਹੇ ਆ, ਜਾਂ ਕੋਈ ਨਿੱਕੇ ਮੋਟੇ ਰੌਲੇ ਹੋਣਗੇ, ਕੋਈ ਵੱਡਾ ਇਸ਼ੂ ਚੱਕਿਆ ਹੀ ਨਹੀਂ।
ਹੂੰ
ਉਹ ਮਕਸਦ ਹੀ ਸਿੱਧਾ ਇਹੋ ਜਿਹਾ ਵੀ ਕਿਸਾਨਾਂ ਨੂੰ ਮੇਨ ਮੁੱਦੇ ਤੋਂ ਹਟਾ ਕੇ ਭੜਕਾਇਆ ਜਾਵੇ, ਪਾਸੇ ਆਸੇ ਲਾਇਆ ਜਾਵੇ।
ਜਿਵੇਂ
ਤੇ ਫਿਰ ਮਤਲਬ ਕਿ ਭੋਲੇ ਆ ਕਿਸਾਨ ਸਾਡੇ ਵਿਚਾਰੇ ਭੋਲੇ ਆ, ਜਦੋਂ ਵੀ ਕਿਤੋਂ ਉਹਨਾਂ ਨੂੰ ਕੋਈ ਆਸ ਦੀ ਕਿਰਨ ਨਜ਼ਰ ਆਉਂਦੀ ਹੈ ਕਿ ਭਾਈ ਮਤਲਬ ਕਿ ਕੋਈ ਸਾਡੇ ਹੱਕਾਂ ਦੀ ਕੋਈ ਗੱਲ ਕਰ ਰਿਹਾ, ਕਿਉਂਕਿ ਭੋਲੇ ਆ, ਉਹਨਾਂ ਨੂੰ ਨਹੀਂ ਪਤਾ, ਨਾ ਉਹਨਾਂ ਨੂੰ ਡਬਲਯੂ ਟੀ ਓ ਦੀ ਸਮਝ ਆ, ਨਾ ਉਹਨਾਂ ਨੂੰ ਗੈਟ ਦੀ ਸਮਝ ਆ, ਨਾ ਉਹਨਾਂ ਨੂੰ ਵਿਚਾਰਿਆਂ ਨੂੰ ਕਾਰਪੋਰੇਟ ਸੈਕਟਰ ਬਾਰੇ ਕੁਛ ਪਤਾ, ਨਾ ਕਾਮਰੇਡਾਂ ਦਾ ਪਤਾ ਵੀ ਇਹਨਾਂ ਦੀ ਨੀਤੀ ਪਾਲਿਸੀ ਕੀ ਹੈ।
ਹੂੰ।